ਕਾਲੇ ਛੋਲੇ ਦੀ ਸਬਜ਼ੀ ਨੂੰ ਅਸੀਂ ਅੱਜ ਦੋ ਤਰੀਕੇ ਨਾਲ ਬਣਾਵਾਂਗੇ ਤੇ ਅਸੀਂ ਇਸ ਦਾ ਜੋ ਮਸਾਲਾ ਹੈ ਉਹ ਥੋੜ੍ਹੇ ਜਿਹੇ ਅਲੱਗ ਤਰੀਕੇ ਨਾਲ ਬਹੁਤ ਵਾਲਾ ਟੇਸਟੀ ਵਾਲਾ ਮਸਾਲਾ ਬਣਾ ਕੇ ਤਿਆਰ ਕਰਾਂਗੇ, ਜਿਸ ਨਾਲ ਕਿ ਸਾਡੀ ਸਬਜ਼ੀ ਹੈ ਬਹੁਤ ਹੀ ਟੇਸਟੀ ਤੇ ਫਲੇਵਰਫੁਲ ਬਣ ਕੇ ਤਿਆਰ ਹੋਏਗੀ। ਤੁਸੀਂ ਮੇਰੇ ਇਸ ਤਰੀਕੇ ਨਾਲ ਅਗਰ ਸਬਜ਼ੀ ਨੂੰ ਬਣਾਓਗੇ ਤੇ ਹਰ ਵਾਰ ਤੁਸੀਂ ਇਸੇ ਤਰੀਕੇ ਨਾਲ ਹੀ ਚਨੇ ਦੀ ਸਬਜ਼ੀ ਨੂੰ ਬਣਾਓਗੇ। ਅਸੀਂ ਤਰੀ ਵਾਲੇ ਤੇ ਸੁੱਕੇ ਦੋ ਤਰ੍ਹਾਂ ਦੇ ਨਾਲ ਚਨੇ ਦੀ ਸਬਜ਼ੀ ਨੂੰ ਬਣਾ ਰਹੇ ਹਾਂ, ਜੋ ਕਿ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimranjaurafood&life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਇਸ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਇਹ ਬਿਲਕੁਲ ਫ੍ਰੀ ਹੈ, ਤਾਂ ਜੋ ਤੁਸੀਂ ਮੇਰੀ ਆਉਣ ਵਾਲੀ ਸਾਰੀ ਵੀਡੀਓਜ਼ ਨੂੰ ਦੇਖ ਸਕੋ।
ਪੰਜਾਬੀ ਕਾਲੇ ਛੋਲੇ ਬਣਾਉਣ ਦੀ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ 250 ਗ੍ਰਾਮ ਕਾਲੇ ਚਨੇ ਲਏ ਨੇ, ਜਿਨ੍ਹਾਂ ਨੂੰ ਕਿ ਅਸੀਂ ਵੱਡੇ ਬਰਤਨ ਦੇ ਵਿੱਚ ਪਾ ਕੇ ਥੋੜ੍ਹਾ ਪਾਣੀ ਪਾ ਕੇ ਅਸੀਂ ਰਾਤ ਭਰ ਭਿਗੋਣ ਲਈ ਰੱਖ ਦੇਵਾਂਗੇ। ਅਗਰ ਤੁਸੀਂ ਰਾਤ ਭਰ ਨਹੀਂ ਭਿਗੋ ਰਹੇ ਹੋ ਤੇ ਇਹਨਾਂ ਨੂੰ ਗਰਮ ਪਾਣੀ, ਬਿਲਕੁਲ ਗਰਮ ਪਾਣੀ ਦੇ ਵਿੱਚ 5-6 ਘੰਟੇ ਲਈ ਤਾਂ ਜ਼ਰੂਰ ਭਿਗੋ ਕੇ ਰੱਖੋਗੇ। ਤੇ ਜੋ ਸਾਡੇ ਚਨੇ ਨੇ ਅਸੀਂ ਉਹਨਾਂ ਨੂੰ ਰਾਤ ਭਰ ਭਿਗੋ ਲਿਆ, ਤੁਸੀਂ ਦੇਖ ਸਕਦੇ ਹੋ, ਤੇ ਉਹ ਚੰਗੀ ਤਰ੍ਹਾਂ ਸੌਫਟ ਹੋ ਗਏ ਨੇ, ਥੋੜ੍ਹੇ ਜਿਹੇ ਫੁੱਲ ਗਏ ਨੇ। ਤੇ ਹੁਣ ਅਸੀਂ ਇਹਨਾਂ ਨੂੰ ਸਾਫ਼ ਪਾਣੀ ਨਾਲ ਧੋ ਲਵਾਂਗੇ ਸਾਡੇ ਚਨੇ ਨੇ। ਤੇ ਉਸ ਤੋਂ ਬਾਅਦ ਅਸੀਂ ਪ੍ਰੈਸ਼ਰ ਕੁੱਕਰ ਦੇ ਵਿੱਚ ਸਾਡੇ ਸਾਰੇ ਭਿਗੋਏ ਹੋਏ ਚਨਿਆਂ ਨੂੰ ਪਾ ਦੇਵਾਂਗੇ। ਤੇ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ 5-6 ਕੱਪ ਤੱਕ ਅਸੀਂ ਪਾਣੀ ਪਾ ਕੇ ਇਹਨਾਂ ਨੂੰ ਉਬਾਲਾਂਗੇ। ਇੱਕ ਤੇਜ ਪੱਤਾ, ਇੱਕ ਦਾਲਚੀਨੀ ਤੇ ਇੱਕ ਮੋਟੀ ਇਲਾਇਚੀ ਪਾ ਕੇ ਅਸੀਂ ਇੱਕ ਛੋਟਾ ਚਮਚ ਇਹਦੇ ਵਿੱਚ ਨਮਕ ਦਾ ਐਡ ਕਰਾਂਗੇ। ਉਸ ਤੋਂ ਬਾਅਦ ਇੱਕ ਛੋਟਾ ਹੀ ਚਮਚ ਅਸੀਂ ਇਹਦੇ ਵਿੱਚ ਤੇਲ ਜਾਂ ਘੀ ਪਾ ਸਕਦੇ ਹਾਂ ਤੇ ਉਹਨੂੰ ਹਿਲਾਵਾਂਗੇ। ਇਸ ਤਰ੍ਹਾਂ ਤੇਲ ਜਾਂ ਘੀ ਪਾਉਣ ਨਾਲ ਜੋ ਚਨੇ ਨੇ ਉਹ ਬਹੁਤ ਅੱਛੇ ਬੋਇਲ ਹੁੰਦੇ ਨੇ ਤੇ ਪਾਣੀ ਵੀ ਬਾਹਰ ਨਹੀਂ ਆਉਂਦਾ। ਤੇ ਅਸੀਂ ਪ੍ਰੈਸ਼ਰ ਕੁੱਕਰ ਨੂੰ ਢੱਕਣ ਲਗਾ ਕੇ ਇਹਨੂੰ 5-6 ਵਿਸਲ ਆਉਣ ਤੱਕ ਬੋਇਲ ਕਰਾਂਗੇ, ਜਦੋਂ ਤੱਕ ਕਿ ਸੌਫਟ ਨਹੀਂ ਹੋ ਜਾਂਦੇ। ਅਸੀਂ 4-5 ਪਿਆਜ਼ ਲਏ ਨੇ, ਜਿਨ੍ਹਾਂ ਦੀ ਅਸੀਂ ਮਿਕਸੀ ਵਿੱਚ ਪੇਸਟ ਬਣਾ ਲੈਣੀ ਹੈ। ਤੇ ਅਸੀਂ ਇੱਕ ਫਾਈਨ ਪੇਸਟ ਪਿਆਜ਼ਾਂ ਦੀ ਬਣਾ ਲਈ ਹੈ। ਤੇ ਕੜਾਹੀ ਦੇ ਵਿੱਚ ਮੈਂ ਥੋੜ੍ਹਾ ਜਿਹਾ ਘੀ ਗਰਮ ਕੀਤਾ, ਤੁਸੀਂ ਚਾਹੋ ਤੇ ਆਇਲ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਘੀ ਜਦੋਂ ਹੀ ਥੋੜ੍ਹਾ ਗਰਮ ਹੋ ਜਾਏਗਾ, ਇਹਦੇ ਵਿੱਚ ਅੱਧਾ ਛੋਟਾ ਚਮਚ ਮੈਂ ਜੀਰਾ ਪਾਇਆ ਹੈ। ਜਦੋਂ ਜੀਰਾ ਥੋੜ੍ਹਾ ਜਿਹਾ ਕਰੈਕਰ ਹੋ ਜਾਏਗਾ ਤੇ ਅਸੀਂ ਇਹਦੇ ਵਿੱਚ ਜੋ ਪਿਆਜ਼ ਦੀ ਪੇਸਟ ਬਣਾ ਕੇ ਰੱਖੀ ਹੈ ਉਹ ਅਸੀਂ ਇਹਦੇ ਵਿੱਚ ਪਾ ਕੇ ਉਸਨੂੰ ਚਲਾਉਂਦੇ ਰਵਾਂਗੇ। ਅਸੀਂ ਪਿਆਜ਼ ਦੀ ਜੋ ਪੇਸਟ ਹੈ ਅਸੀਂ ਉਸਨੂੰ ਭੁੰਨਾਂਗੇ ਜਦੋਂ ਤੱਕ ਕਿ ਬਹੁਤ ਅੱਛੇ ਬਰਾਊਨ ਕਲਰ 'ਚ ਭੁੱਜ ਨਹੀਂ ਜਾਂਦੇ ਸਾਡੇ ਪਿਆਜ਼। ਅਸੀਂ ਇਸਨੂੰ ਚਲਾਉਂਦੇ ਰਵਾਂਗੇ, ਵਿੱਚ ਵਿੱਚ ਭੁੰਨਦੇ ਰਵਾਂਗੇ ਜੋ ਸਾਡੇ ਪਿਆਜ਼ ਨੇ, ਜਦੋਂ ਤੱਕ ਕਿ ਬਹੁਤ ਅੱਛੇ ਕਲਰ ਵਿੱਚ ਪਿਆਜ਼ ਭੁੱਜ ਨਹੀਂ ਜਾਂਦੇ। ਤੇ ਉਹ ਦੂਸਰੀ ਸਾਈਡ ਦੇ ਉੱਤੇ ਮੈਂ 4 ਟਮਾਟਰ, ਥੋੜ੍ਹੇ ਜਿਹੇ ਲਸਣ, ਅਦਰਕ, ਥੋੜ੍ਹਾ ਜਿਹਾ ਹਰਾ ਧਨੀਆ ਤੇ ਇੱਕ ਮਿਰਚ ਲਈ ਹੈ ਹਰੀ ਵਾਲੀ, ਤੇ ਅਸੀਂ ਇਹਨਾਂ ਦੀ ਵੀ ਮਿਕਸੀ ਦੇ ਵਿੱਚ ਪੇਸਟ ਬਣਾ ਲਵਾਂਗੇ। ਦੂਸਰੀ ਸਾਈਡ 'ਤੇ ਸਾਡੇ ਜੋ ਪਿਆਜ਼ ਨੇ ਉਹ ਬਰਾਊਨ ਹੋ ਰਹੇ ਨੇ, ਭੁੱਜ ਰਹੇ ਨੇ, ਤੇ ਅਸੀਂ ਟਮਾਟਰਾਂ ਦੀ ਇੱਕ ਪੇਸਟ ਬਣਾ ਕੇ ਰੱਖ ਲਈ ਹੈ। ਜੋ ਸਾਡੇ ਪਿਆਜ਼ ਨੇ ਆਲਮੋਸਟ ਭੁੱਜ ਗਏ ਨੇ ਤੇ ਬਹੁਤ ਅੱਛੇ ਕਲਰ ਦੇ ਵਿੱਚ ਆ ਰਹੇ ਨੇ।
ਤੇ ਜਿਹੜਾ ਘੀ ਹੈ ਸੈਪਰੇਟ ਹੋ ਗਿਆ ਹੈ ਪਿਆਜ਼ਾਂ ਵਿੱਚੋਂ, ਪਿਆਜ਼ ਭੁੱਜ ਗਏ ਨੇ, ਬਰਾਊਨ ਹੋ ਗਏ ਨੇ। ਹੁਣ ਅਸੀਂ ਜੋ ਟਮਾਟਰ ਦਾ ਮਿਕਸਚਰ ਬਣਾ ਕੇ ਰੱਖਿਆ ਸੀ ਧਨੀਆ, ਅਦਰਕ, ਲਸਣ ਦੇ ਨਾਲ, ਉਹ ਵਾਲਾ ਅਸੀਂ ਇਹਦੀ ਪੇਸਟ ਇਹਦੇ ਵਿੱਚ ਪਾ ਕੇ ਇਸ ਨੂੰ ਭੁੰਨਾਂਗੇ। ਜਦੋਂ ਹੀ ਪਿਆਜ਼ ਥੋੜ੍ਹੇ ਜਿਹੇ ਬਰਾਊਨ ਹੋ ਜਾਣਗੇ, ਫਿਰ ਉਸ ਸਟੇਜ 'ਤੇ ਅਸੀਂ ਇਹਦੇ ਵਿੱਚ ਪੇਸਟ ਪਾਉਣੀ ਹੈ। ਅਤੇ ਟਮਾਟਰ ਨੂੰ ਅਸੀਂ ਭੁੰਨਣਾ ਹੈ ਜਦੋਂ ਤੱਕ ਕਿ ਕੱਚਾਪਨ ਨਾ ਖਤਮ ਹੋ ਜਾਏ। ਜੋ ਟਮਾਟਰ ਨੇ ਸਾਡੇ ਬਹੁਤ ਚੰਗੀ ਤਰ੍ਹਾਂ ਭੁੱਜ ਗਏ ਨੇ। ਹੁਣ ਅਸੀਂ ਇਹਦੇ ਵਿੱਚ ਛੋਟਾ ਚਮਚ, ਅੱਧਾ ਛੋਟਾ ਚਮਚ ਲਾਲ ਮਿਰਚ, ਅੱਧਾ ਛੋਟਾ ਚਮਚ ਹਲਦੀ ਦਾ ਪਾਊਡਰ ਅਤੇ ਇੱਕ ਛੋਟਾ ਚਮਚ ਇਸ ਵਿੱਚ ਧਨੀਆ ਦਾ ਸੁੱਕਾ ਪਾਊਡਰ, 1/4 ਛੋਟਾ ਚਮਚ ਮੈਂ ਇਹਦੇ ਵਿੱਚ ਦੇਗੀ ਮਿਰਚ ਪਾਈ ਹੈ ਤਾਂ ਜੋ ਅੱਛਾ ਕਲਰ ਆ ਜਾਏ। ਅੱਧਾ ਛੋਟਾ ਚਮਚ ਮੈਂ ਇਹਦੇ ਵਿੱਚ ਗਰਮ ਮਸਾਲਾ ਪਾਇਆ ਹੈ। ਅਤੇ ਸਾਰੇ ਮਸਾਲਿਆਂ ਨੂੰ ਅਸੀਂ ਸਿਰਫ 1 ਮਿੰਟ ਦੇ ਉੱਤੇ ਲੋ ਫਲੇਮ ਦੇ ਉੱਤੇ ਚਲਾਵਾਂਗੇ, ਭੁੰਨਾਂਗੇ। ਅਤੇ ਉਸ ਤੋਂ ਬਾਅਦ ਇੱਕ ਛੋਟਾ ਚਮਚ ਮੈਂ ਇਹਦੇ ਵਿੱਚ ਕਸੂਰੀ ਮੇਥੀ ਹੈ ਜੋ ਉਹਨੂੰ ਥੋੜ੍ਹੀ ਜਿਹੀ ਡਰਾਈ ਨੂੰ ਕਰਸ਼ ਕਰਕੇ ਉਹ ਵੀ ਇਹਦੇ ਵਿੱਚ ਪਾਵਾਂਗੇ। ਅਤੇ ਫਿਰ ਨਾਲ ਹੀ ਅਸੀਂ ਇਹਦੇ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਅਤੇ ਇਹਨੂੰ ਭੁੰਨਾਂਗੇ ਤਾਂ ਜੋ ਸਾਡੇ ਜੋ ਮਸਾਲੇ ਨੇ ਉਹ ਜਲਣ ਨਹੀਂ ਅਤੇ ਚੰਗੀ ਤਰ੍ਹਾਂ ਸਾਡਾ ਜੋ ਮਸਾਲਾ ਹੈ ਉਹ ਭੁੱਜ ਜਾਏ। ਅਤੇ ਇਸ ਨੂੰ ਥੋੜ੍ਹੀ ਦੇਰ ਚਲਾਵਾਂਗੇ ਪਾਣੀ ਪਾਉਣ ਤੋਂ ਬਾਅਦ। ਅਤੇ ਜੋ ਸਾਡਾ ਮਸਾਲਾ ਹੈ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ ਤਰ੍ਹਾਂ ਭੁੱਜ ਗਿਆ ਹੈ ਅਤੇ ਜੋ ਘੀ ਹੈ ਸਾਈਡ ਤੋਂ ਸੈਪਰੇਟ ਹੋ ਗਿਆ ਹੈ ਅਤੇ ਮਸਾਲਾ ਬਹੁਤ ਅੱਛੇ ਕਲਰ 'ਚ ਭੁੱਜ ਗਿਆ। ਅਸੀਂ ਇਹਦੇ ਵਿੱਚ ਅੱਧਾ ਛੋਟਾ ਚਮਚ ਨਮਕ ਪਾਇਆ ਹੈ। ਅਸੀਂ ਪਹਿਲਾਂ ਉਬਲਣ ਟਾਈਮ ਵੀ ਇਹਦੇ ਵਿੱਚ ਇੱਕ ਛੋਟਾ ਚਮਚ ਨਮਕ ਪਾਇਆ ਸੀ। ਤੁਸੀਂ ਨਮਕ ਆਪਣੇ ਹਿਸਾਬ ਨਾਲ ਐਡਜਸਟ ਵੀ ਕਰ ਸਕਦੇ ਹੋ। ਅਤੇ ਅਸੀਂ ਅੱਧਾ ਹੋਰ ਛੋਟਾ ਚਮਚ ਇਹਦੇ ਵਿੱਚ ਨਮਕ ਪਾ ਲਿਆ ਅਤੇ ਸਾਡਾ ਜੋ ਮਸਾਲਾ ਹੈ ਬਹੁਤ ਅੱਛੀ ਤਰ੍ਹਾਂ ਭੁੱਜ ਗਿਆ ਹੈ। ਅਤੇ ਹੁਣ ਅਸੀਂ ਇਹਦੇ ਵਿੱਚ ਸਪੈਸ਼ਲ ਵਾਲਾ ਇੰਗਰੀਡੀਐਂਟਸ ਪਾ ਰਹੇ ਹਾਂ। 2 ਵੱਡੇ ਚਮਚ ਮੈਂ ਇਹਦੇ ਵਿੱਚ ਭਰ ਕੇ ਦਹੀਂ ਹੈ ਜੋ ਉਹ ਅਸੀਂ ਇਹਦੇ ਵਿੱਚ ਪਾਵਾਂਗੇ, ਜਿਹਦੇ ਨਾਲ ਜੋ ਸਾਡੇ ਚਨੇ ਨੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ। ਅਤੇ ਅਸੀਂ ਦਹੀਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਅਤੇ ਵਿੱਚ ਵਿੱਚ ਹਿਲਾਉਂਦੇ ਰਵਾਂਗੇ। ਦਹੀਂ ਨੂੰ ਅਸੀਂ ਇਸੇ ਤਰ੍ਹਾਂ ਛੋੜਨਾ ਨਹੀਂ ਹੈ, ਮਸਾਲੇ ਦੇ ਨਾਲ ਅਸੀਂ ਇਸ ਨੂੰ ਚਲਾਉਂਦੇ ਰਹਿਣਾ ਹੈ ਤਾਂ ਜੋ ਦਹੀਂ ਫਟੇ ਨਹੀਂ। ਅਤੇ ਅਸੀਂ ਇਸ ਦਹੀਂ ਨੂੰ ਮਸਾਲੇ ਨਾਲ ਚੰਗੀ ਤਰ੍ਹਾਂ ਭੁੰਨ ਲਿਆ ਹੈ ਅਤੇ ਮਸਾਲੇ ਦਾ ਕਲਰ ਤੁਸੀਂ ਦੇਖ ਸਕਦੇ ਹੋ ਹੋਰ ਵੀ ਦਹੀਂ ਪਾਉਣ ਨਾਲ ਬਹੁਤ ਅੱਛਾ ਆ ਗਿਆ ਹੈ ਅਤੇ ਘੀ ਸੈਪਰੇਟ ਹੋ ਗਿਆ, ਸਾਡਾ ਮਸਾਲਾ ਤਿਆਰ ਹੈ। ਅਸੀਂ ਚਨਿਆਂ ਨੂੰ ਚੈੱਕ ਕਰ ਲੈਂਦੇ ਹਾਂ। ਅਸੀਂ ਪ੍ਰੈਸ਼ਰ ਕੁੱਕਰ ਦੇ ਵਿੱਚ ਚਨਿਆਂ ਨੂੰ ਚੈੱਕ ਕਰ ਰਹੇ ਹਾਂ। ਜੋ ਸਾਡੇ ਚਨੇ ਨੇ ਬਹੁਤ ਚੰਗੀ ਤਰ੍ਹਾਂ ਉਬਲ ਗਏ ਨੇ ਅਤੇ ਬਹੁਤ ਹੀ ਸੋਫਟ ਬਣ ਕੇ ਰੈਡੀ ਹੋ ਗਏ ਨੇ। ਥੋੜ੍ਹੇ ਜਿਹੇ ਚਨੇ ਮੈਂ ਇਹਦੇ ਵਿੱਚ 2 ਛੋਟੇ ਸਰਵਿਸ ਸਪੂਨ ਅਸੀਂ ਇਹਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਪਾਣੀ ਉਬਲਿਆ ਹੋਇਆ ਉਹ ਪਾ ਕੇ ਅਸੀਂ ਥੋੜ੍ਹੀ ਜਿਹੀ ਇਹਦੀ ਪੇਸਟ ਤਿਆਰ ਕਰ ਲਵਾਂਗੇ। ਅਸੀਂ ਬਾਅਦ ਵਿੱਚ ਇਸ ਨੂੰ ਯੂਜ਼ ਕਰਾਂਗੇ ਚਨਿਆਂ ਵਿੱਚ। ਜੋ ਸਾਡੀ ਚਨਿਆਂ ਦੀ ਮੈਂ ਪੇਸਟ ਬਹੁਤ ਫਾਈਨ ਬਣਾ ਲਈ ਹੈ ਅਤੇ ਅਸੀਂ ਇਸ ਨੂੰ ਪਾਵਾਂਗੇ ਇਹਦੇ ਵਿੱਚ। ਇਸ ਤਰ੍ਹਾਂ ਪਾਉਣ ਨਾਲ ਜੋ ਸਾਡੇ ਚਨੇ ਨੇ ਬਹੁਤ ਹੀ ਥਿੱਕ ਅਤੇ ਬਹੁਤ ਹੀ ਟੇਸਟੀ ਬਣਦੇ ਨੇ। ਹੁਣ ਅਸੀਂ ਜੋ ਉਬਲੇ ਹੋਏ ਚਨੇ ਨੇ ਮਸਾਲੇ ਵਿੱਚ ਪਾ ਲਏ ਨੇ ਅਤੇ ਅਸੀਂ ਇਹਨਾਂ ਨੂੰ ਮਸਾਲੇ ਦੇ ਨਾਲ ਥੋੜ੍ਹੀ ਦੇਰ ਦੇ ਚੰਗੀ ਤਰ੍ਹਾਂ ਭੁੰਨਾਂਗੇ। 2-3 ਮਿੰਟ ਦੇ ਲਈ ਅਸੀਂ ਚਨਿਆਂ ਨੂੰ ਮਸਾਲੇ ਦੇ ਨਾਲ ਭੁੰਨਾਂਗੇ ਤਾਂ ਜੋ ਚੰਗਾ ਤਰ੍ਹਾਂ ਫਲੇਵਰ ਜੋ ਹੈ ਚਨਿਆਂ ਦੇ ਵਿੱਚ ਮਸਾਲੇ ਦਾ ਆ ਜਾਏ। ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਚਲਾਉਂਦੇ ਰਵਾਂਗੇ। ਹਾਈ ਫਲੇਮ ਦੇ ਉੱਤੇ ਅਸੀਂ ਇਹਨਾਂ ਨੂੰ ਭੁੰਨ ਲਿਆ ਹੈ ਛੋਲਿਆਂ ਨੂੰ। ਤੇ ਅਸੀਂ ਜੋ ਪੇਸਟ ਬਣਾ ਕੇ ਛੋਲਿਆਂ ਦੀ ਰੱਖੀ ਸੀ, ਉਹ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਫਿਰ 1 ਮਿੰਟ ਦੇ ਲਈ ਅਸੀਂ ਚਲਾ ਲਵਾਂਗੇ। ਇਸ ਤਰ੍ਹਾਂ ਜੋ ਪੇਸਟ ਪਾਉਣ ਨਾਲ ਜੋ ਤਰੀ ਹੈ, ਉਹ ਬਿਲਕੁਲ ਤਰੀ ਥਿੱਕ ਬਣੇਗੀ, ਪਤਲੀ ਪਤਲੀ ਨਹੀਂ ਬਣੇਗੀ, ਔਰ ਜੋ ਸੁੱਕੇ ਵਾਲੇ ਛੋਲੇ ਨੇ, ਉਹ ਵੀ ਬਹੁਤ ਹੀ ਮਸਾਲੇ ਵਾਲੇ ਬਣਨਗੇ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਉਬਲਿਆ ਹੋਇਆ ਪਾਣੀ ਇੱਕ ਕਟੋਰੀ ਪਾ ਦਿੱਤਾ ਹੈ ਚਨਿਆਂ ਦਾ ਤੇ ਅਸੀਂ ਇਸ ਨੂੰ ਫਿਰ ਤੋਂ ਚਲਾ ਲਵਾਂਗੇ। ਥੋੜ੍ਹੇ ਜਿਹੇ ਮੈਂ ਕੱਟੇ ਲੰਬੇ ਲੰਬੇ ਅਦਰਕ ਦੇ ਕਤਰੇ, ਉਹ ਅਸੀਂ ਇਹਦੇ ਵਿੱਚ ਪਾ ਦਿੱਤੇ ਨੇ, ਜਿੰਜਰ ਜੂਲੀਅਨਸ। ਤੇ ਜੋ ਸਾਡੇ ਸੁੱਕੇ ਵਾਲੇ ਅਸੀਂ ਚਨੇ ਬਣਾਉਣੇ ਸਨ, ਸਾਡੇ ਸੁੱਕੇ ਵਾਲੇ ਬਲੈਕ ਚਨੇ ਮਸਾਲੇ ਵਾਲੇ, ਉਹ ਬਣ ਕੇ ਤਿਆਰ ਹੋ ਗਏ ਨੇ। ਤੇ ਅਸੀਂ ਦੋ ਤਰੀਕੇ ਨਾਲ ਬਣਾ ਰਹੇ ਹਾਂ। ਥੋੜ੍ਹੇ ਜਿਹੇ ਮੈਂ ਪਹਿਲਾਂ ਸੁੱਕੇ ਚਨੇ ਇੱਕ ਬਰਤਨ ਵਿੱਚ, ਬਾਊਲ ਵਿੱਚ ਨਿਕਾਲ ਲਏ ਨੇ। ਤਿਆਰ ਹੋਏ ਸਾਡੇ ਡਰਾਈ ਵਾਲੇ ਮਸਾਲੇ ਬਲੈਕ ਚਨੇ ਵਾਲੇ ਅਸੀਂ ਇੱਕ ਬਰਤਨ ਵਿੱਚ ਨਿਕਾਲ ਲਏ ਨੇ। ਇਹਨਾਂ ਨੂੰ ਮੈਂ ਥੋੜ੍ਹੇ ਜਿਹੇ ਜਿੰਜਰ ਜੂਲੀਅਨਸ ਤੇ ਧਨੀਏ ਦੇ ਨਾਲ ਸਰਵ ਕਰਾਂਗੀ। ਇੱਕ ਤਰ੍ਹਾਂ ਨਾਲ ਅਸੀਂ ਛੋਲੇ ਬਣਾ ਕੇ ਮਸਾਲਾ ਚਨੇ ਵਾਲੇ ਰੈਡੀ ਕਰ ਲਏ ਨੇ। ਹੁਣ ਦੂਸਰੀ ਤਰ੍ਹਾਂ ਦੇ ਚਨੇ ਬਣਾਉਣ ਲਈ ਮੈਂ ਅੱਧੇ ਉਹਦੇ ਵਿੱਚ ਪਾ ਲਏ ਨੇ ਔਰ ਬਾਕੀ ਦੇ ਜੋ ਅੱਧੇ ਨੇ, ਅਸੀਂ ਉਹਦੇ ਵਿੱਚ ਪਾਣੀ ਪਾ ਕੇ ਇਹਦੀ ਤਰੀ ਬਣਾ ਲਵਾਂਗੇ। ਤੇ ਮਸਾਲਾ ਇਹਦੇ ਵਿੱਚ ਪਹਿਲੇ ਹੀ ਸੀ ਤੇ ਅਸੀਂ ਜਿੰਨਾ ਤੁਸੀਂ ਤਰੀ ਚਾਹੁੰਦੇ ਹੋ, ਉਨਾ ਪਾਣੀ ਪਾ ਸਕਦੇ ਹੋ। ਤੇ ਉਸ ਨੂੰ ਢੱਕਣ ਲਗਾ ਕੇ ਉਬਾਲਾ ਆਉਣ ਤੱਕ ਤਰੀ ਨੂੰ, ਤੇ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਰਿੰਨ ਲਿਆ ਹੈ। ਤੇ ਜੋ ਸਾਡੇ ਚਨੇ ਨੇ, ਉਹਨਾਂ ਦੀ ਤਰੀ ਨੂੰ ਵੀ ਉਬਾਲਾ ਆ ਗਿਆ ਤੇ ਸਾਡੇ ਜੋ ਤਰੀ ਵਾਲੇ ਚਨੇ ਨੇ, ਉਹ ਵੀ ਬਣ ਕੇ ਰੈਡੀ ਨੇ। ਸੁੱਕੇ ਵਾਲੇ ਚਨੇ ਵੀ ਅਸੀਂ ਨਿਕਾਲ ਲਏ ਨੇ ਮਸਾਲੇ ਵਾਲੇ, ਔਰ ਦੂਸਰੀ ਤਰ੍ਹਾਂ ਨਾਲ ਚਨੇ ਬਣਾਏ ਨੇ ਤਰੀ ਵਾਲੇ ਪੰਜਾਬੀ ਸਾਡੇ, ਉਹ ਵੀ ਤਰੀ ਵਾਲੇ ਚਨੇ ਵੀ ਬਣ ਕੇ ਤਿਆਰ ਨੇ। ਤੁਸੀਂ ਤਰੀ ਲਈ ਜਿੰਨਾ ਵੀ ਪਾਣੀ ਪਾਣਾ ਚਾਹੋ ਪਾ ਸਕਦੇ ਹੋ, ਵੱਧ ਜਾਂ ਘੱਟ। ਔਰ ਸਾਡੇ ਤਰੀ ਵਾਲੇ ਬਲੈਕ ਚਨੇ ਵੀ ਬਣ ਕੇ ਰੈਡੀ ਨੇ। ਅਸੀਂ ਇਹਨਾਂ ਨੂੰ ਥੋੜ੍ਹੇ ਜਿਹੇ ਅਦਰਕ ਤੇ ਹਰੇ ਧਨੀਏ ਨਾਲ ਗਾਰਨਿਸ਼ ਕਰਾਂਗੇ ਤੇ ਸਰਵ ਕਰਾਂਗੇ। ਦੋਨੇ ਤਰ੍ਹਾਂ ਨਾਲ ਚਨੇ ਬਣ ਕੇ ਤਿਆਰ ਨੇ। ਤੇ ਤੁਸੀਂ ਅਗਰ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ।